ਉਹ ਹੈ ਕੀ ਕਹਿੰਦੇ ਨੇ ਇਹ?
ਵੀ ਨੀ ਥੱਲੇ ਕੀਤੀ ਉਹਨੇ।
ਕੋਚ ਸਾਹਿਬ।
ਕੋ ਸਾਹਿਬ
ਕੋਲਰ ਵੀ ਨੀ, ਕੋਚ ਸਾਹਿਬ ਨੇ ਕੋਲਰ ਵੀ ਨੀ ਥੱਲੇ ਕੀਤੀ।
ਕੋ ਸਾਹਿਬ ਨੇ ਪਜਾਮਾ ਤਾਂ ਚੱਕ ਰੱਖਿਆ।
ਕੋਚ ਸਾਹਿਬ।
ਵਾਕਈ ਪੱਕਾ ਚਾਰ ਦਿਨ ਦਾ ਲੈ ਲੈਂਦੇ।
ਨਹੀਂ, ਅਸੀਂ ਘੱਟ ਹੀ ਲੈਣਾ ਇਸ ਵਾਰ ਭਾਜੀ, ਚਾਰ ਵੀ ਬਣਾ ਕੇ ਲੈਣਾ।
ਚਾਰ। ਹੁਣ ਅਸੀਂ ਸਕੋਰਪੀਓ ਲੈਣੀ ਹੈ ਨਾ, ਤਾਂ ਰਾਸ਼ਨ ਘੱਟ ਲੈਣਾ।
ਫਿਰ ਐ ਕਰੋ, ਫਿਰ ਦਾ- ਵੇਖ ਕੇ ਆ ਜਾਂਦੇ ਜੇ ਸਕੋਰਪੀਓ ਲੈਣੀ।
ਸਹੀ ਗੱਲ, ਏਜੰਸੀ 'ਚ ਚੱਲ ਕੇ ਤਾਂ ਦੇਖੀ ਇੱਕ ਵਾਰੀ।
ਚੱਲੀਏ ਵੱਖਰੀ, ਪ੍ਰਧਾਨ ਤਾਂ ਬਾਹਾਂ ਟੰਗ ਲੀਆਂ।
ਹੈਲੋ।
ਹੁਣ ਤੇ ਦੇਖੀ ਕੀ ਕੀ ਪੈਂਦਾ।
ਹਾਂ ਮੁਸ਼ਤਾਕ,
ਟਰਾਲੀ ਲਿਆਓ ਪ੍ਰਧਾਨ।
ਕੀ ਲੈਣਾ? ਅਗਲਾ ਫੈਨ ਕੱਲ ਦੀ ਤੇ ਰੱਖ ਲਿਆ ਦਿਨ, ਅੱਜ ਬਰਨਾਲੇ ਚਲੇ ਗਏ।
ਚਲੋ, ਮੈਂ ਵੀ ਟਰਾਲੀ ਫੜਨੀ, ਤੁਸੀਂ ਸਮਾਨ ਰੱਖਣਾ।
ਹਾਂ।
ਚਲੋ ਫਿਰ ਜੀ ਅੱਗੇ ਦਮੂ ਪਰਾਂ ਹੋ, ਇੱਧਰ ਚੱਲੀਏ ਅੱਗੇ।
ਉਧਰ ਮੋੜ ਲਓ।
ਇੱਧਰ ਮੋੜਨੀ ਹੈ।
ਚਾਹ ਪੱਤੀ ਕਿਹੜੀ ਲੈਣੀ ਪਹਿਲਾਂ ਦੇਖੋ।
ਚੱਲ ਫਿਰ ਇੱਕ ਕੰਮ ਕਰਦਾ ਮੈਂ, ਉਧਰ ਆਉਂਦੇ ਆਉਂਦੇ ਲੈ ਆਉਂਗਾ, ਹੋਰ ਕੀ ਆ, ਹੁਣ ਸੰਗਰੂਰ ਹੋ ਗਿਆ।
ਤਾਜ਼ਾ ਤਾਜ਼ਾ ਜੀ ਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ ਵਾਲੀ।
ਓਏ ਉਹ ਤੇਰੀ ਆਈਟਮ ਉੱਧਰ ਪਈ ਹੈ।
ਇੰਨੀ ਕੀ ਵਾਲੀ ਨਹੀਂ।
ਜਦੋਂ ਵੀ
ਉਹ ਲੈ ਲੈ।
ਦਮਨ, ਕਿਹੜੀ ਹੈ ਵੁੱਡਨ ਵਾਲੀ?
ਆ ਸੀ ਆ ਸੀ ਵੁਡਨ ਕੋਮ।
ਆ ਸੀ ਚਾਚੂ ਵਾਸਤੇ ਲੈ, ਚਾਚੂ ਦੇ ਵਾਲ ਬਹੁਤ ਸੰਘਣੇ ਨੇ। ਲੈ ਹੱਸਦੀ ਏ।
ਨਹੀਂ, ਇਹਦੇ ਨਾਲ ਵਾਲ ਵੱਧਦੇ ਨੇ ਕਹਿੰਦੇ, ਮਤਲਬ ਕਿ।
ਲੈਣੇ ਪ੍ਰਧਾਨ ਕਹਿੰਦੇ ਵਾਲ ਵੱਧਦੇ ਨੇ, ਫਿਰ ਤੇਰੇ ਪਾਪੇ ਵਾਸਤੇ ਵੀ ਲੈ ਲੈ ਕੇ, ਜੇ ਵੱਧਦੇ ਨੇ ਤਾਂ।
ਕਿਧਰੋਂ
ਵਾਲ ਜਿਹਦੇ ਹੋਣਗੇ ਤੇ ਪਤਾ ਨੀ ਜਿਹਦੇ ਹੈ ਹੀ ਗੰਜ ਉਹਦੇ ਕੀ ਵਧਣੇ ਨੇ।
ਭਾਜੀ ਲੈਣੀ ਕੰਘੀ? ਕਹਿੰਦੇ ਵਾਲ ਵੱਧ ਜਾਂਦੇ ਉਹਦੇ ਨਾਲ।
ਕਿਹਦੇ ਨਾਲ?
ਵੁੱਡਨ ਦੀ ਕੰਘੀ ਨਾਲ।
ਉਹਨਾਂ ਦੀ ਕੋਈ ਲੈ ਲਓ ਮੇਰਾ।
ਹਾਂ, ਦਮੂ ਦੇ ਇੱਕ ਪਾਪਾ ਨੂੰ ਕੰਘੀ ਲੈ ਕੇ।
ਕੱਲ ਗਗਨ ਕਹਿ ਰਹੀ ਸੀ, ਕਹਿੰਦੀ ਉੱਥੇ ਵਾਲ ਲਾਉਂਦੇ ਨੇ ਮਾਨਸਾ।
ਕਿੱਥੇ? ਗਗਨ ਤਾਂ ਬਹੁਤ ਮਾਨਸਾ ਜਾਂਦੀ ਆਉਂਦੀ ਆ।
ਪੰਜ ਹਜ਼ਾਰ ਤੋਂ ਸਟਾਰਟਿੰਗ ਹੈ।
ਪੰਜ ਹਜ਼ਾਰ ਤੋਂ ਸਟਾਰਟਿੰਗ ਹੈ।
ਨਹੀਂ ਆ ਕੰਘੀ ਭਾਜੀ ਚੁਹੱਤਰ ਰੁਪੀਸ ਦੀ ਹੈ, ਇਹਦੇ ਨਾਲ ਵਾਲ ਆ ਜਾਂਦੇ ਨੇ ਕਹਿੰਦੇ। ਦੇ ਲਓ, ਮੈਂ ਤੁਹਾਨੂੰ ਗਿਫਟ ਕਰ ਦਿੰਨੀ ਆ। ਪ੍ਰਧਾਨ, ਤੁਸੀਂ ਵੀ ਲੈਣੇ? ਸੰਘਣੇ ਵਾਲਾਂ ਵਾਸਤੇ ਵੀ ਮਿਲਦੀ। ਹੂੰ ਆ ਗਈ ਤਾਂ ਫੜੋ, ਮੈਂ ਉੱਧਰ ਜਾਵਾਂ ਮਾੜਾ ਜਿਹਾ, ਮੇਰੀ ਪੇਸ਼ੀ ਪੈ ਗਈ ਉਧਰ।
ਲੈ ਲੈਂਦੇ ਹਾਂ।
ਫੋਨ ਫੜੋ ਤੁਸੀਂ।
ਹੂੰ
ਹਾਂ, ਇੱਕ ਤੇ ਇਹ ਵੇ, ਉਹ ਥੋੜੀ ਜ਼ਿਆਦਾ ਭੁਰਮੀ ਜੀ ਹੈ। ਇਹ ਵੀ ਲੈ ਲੈ।
ਕਪੂਰ ਕਪੂਰ।
ਆਪਾਂ ਨੇ ਤੇਲ ਲੈਣਾ ਪ੍ਰਧਾਨ, ਮਸਟਰਡ ਆਇਲ। ਤੇ
ਆ ਵਾਲਪੇਪਰ ਨੇ।
ਮੈਂ ਕਿਸੇ ਨੇ ਕਹਿਣਾ ਵੀ ਐਨਕਾਂ ਲਾਈ ਫਿਰਦੀ ਕੋਈ ਕਰੀ, ਕਿਸੇ ਨੇ ਕੋ ਤਾਂ ਮੰਨੀ ਆ ਹਨਾ।
ਹੂੰ ਹਾਂ।
ਔਰ ਕਈ ਵਾਰੀ ਪੇਪਰ ਕਿਹੜਾ ਲੈਣਾ?
ਪੇਪਰ ਹੈ ਹੀ ਨਹੀਂ ਉਹ ਜਿਹੜਾ ਆਪਾਂ ਲੈਂਦੇ ਹੁੰਦੇ ਹਾਂ।
ਅਮਨ, ਮਾਚਿਸ ਲੈ ਲਈ।
ਹਾਂ, ਮੈਂ- ਉਹ ਕਿ ਆ ਲੈਣਾ ਬੱਚੇ ਟਿਫਨ ਵਾਸਤੇ
ਉਹ ਬਾਹਰੋਂ ਸਸਤਾ ਪੈਂਦਾ ਮੈਨੂੰ ਉਹ।
ਦੋ ਅੱਜ ਕੱਢੇ ਤਾਂ ਹੈਗੇ ਨੇ ਏਡੇ ਏਡੇ।
ਯਾਰ, ਉਹ ਝੱਟ ਖਤਮ ਹੋ ਜਾਣੇ ਹੁਣ, ਇੱਥੇ ਕਿਹੜਾ ਰੋਜ਼ ਆਉਣਾ ਆਪਾਂ। ਇੱਕ ਲੈ ਲਓ ਪ੍ਰਧਾਨ।
ਉਹ ਉਹ ਹੈ ਨਹੀਂ ਨਾ ਫਿਰ ਜਿਹੜਾ ਆਪਾਂ ਲੈ ਵਰਤਦੇ ਆ, ਉਹ ਤਾਂ ਹੈ ਨਹੀਂ।
ਉਹ ਚੀਜ਼ ਨਹੀਂ ਹੈਗੀ ਇੱਥੇ।
ਉਹ ਨਹੀਂ ਹੈਗਾ।
ਆਹਾ, ਉਹ ਐਮਾਜ਼ੋਨ ਤੋਂ ਮੰਗਾਇਆ ਸੀ ਮੈਂ ਉਹਦਾ।
ਨਹੀਂ ਨਹੀਂ, ਆਪਾਂ ਕਾਗਜ਼ ਵਾਲਾ ਆ ਉਹ ਵੀ।
ਰੂਲਰ ਲੈ, ਰੂਲਰ ਲੈ ਲਓ।
ਆਹ ਡੱਬੀ ਹੈ ਤੁਹਾਨੂੰ ਹੂੰ ਰੀਲਾਂ ਦੀ ਡੱਬੀ। ਹਾਂ,
ਸਾਹਮਣੇ ਤੁਸੀਂ ਹੈ ਨਹੀਂ,
ਹਮ
ਕੀ ਡਾਤਾ ਤੁਹਾਡੇ ਘਰੋਂ?
ਸਾਰਾ ਕੁਝ ਉਡਾਤਾ।
ਹੂੰ ਕੀ ਡਾਤਾ? ਜਦੋਂ ਆਏ ਘਰ, ਹਾਂ, ਇੱਥੇ ਜੇ ਲੜਾਈ ਹੋ ਗਈ ਨਾ ਕਿਤੇ,
ਚਲ ਉੱਥੇ ਮੇਰਾ ਲੜਾਈ ਨਾ ਔਰ ਹੁਣ ਇੱਥੇ ਵੀ ਲੜ ਪਿਆ ਮੇਰੇ ਨਾਲ।
ਇਹ ਤਾਂ ਸਮਾਨ ਲੈਣ ਕੇ ਲਵਾ ਕੇ ਹੈ।
ਆ ਲੈ ਲਈ, ਆ ਲੈ ਲਈ। ਮੈਂ ਤਾਂ ਲੈ ਲਈ, ਮੈਂ ਦੇਣਾ ਨਹੀਂ ਤੈਨੂੰ, ਮੈਂ ਤੈਨੂੰ ਦੱਸਦਾ।
ਆਈ ਆਇਆ ਨਾ ਕੱਲ ਤੁਹਾਡੇ ਘਰੇ ਲਾ ਦੇਣਾ ਕੱਲ।
ਉਨਾਸੀ ਰੁਪੀਸ। ਮੈਂ ਇਹਨਾਂ ਨੂੰ ਤਾਲਾ ਲਾ ਕੇ ਰੱਖ ਦੇਣਾ।
ਹਾਂ, ਤੁਹਾਡੇ ਹੱਥ ਅਲਮਾਰੀ, ਤੁਹਾਡੀ ਅਲਮਾਰੀ ਚਾਬੀਆਂ ਨੀ ਦੇਣੀਆਂ ਆਈ।
ਤਾਲਾ ਤੇ ਲੱਗਦਾ ਇਹਨਾਂ ਨੂੰ, ਬੰਦ ਵੀ ਨਹੀਂ ਹੁੰਦੀ ਉਹ।
ਤਾਂ ਇਹਨਾਂ ਕਹਿੰਦੇ ਚਾਬੀਆਂ ਹੀ ਦੇਣੀਆਂ ਹੈਗੀਆਂ। ਤੇ ਕਹਿ ਰੁਪਈਆਂ ਦੀ ਤੁਹਾਨੂੰ ਆਈ ਇਹ ਇੱਕੋ ਹੀ ਪਈ, ਤੁਹਾਨੂੰ ਚੁੱਕ ਲਈ।
ਉਨਾਸੀ ਦੀ।
ਚੱਲ ਦੋ ਦੇ ਦੇ ਤੇ ਪੈਸੇ ਲੈ ਲਈ।
ਐ ਨੀ ਇੱਕ
ਪਈ ਹੋਣੀ, ਇੱਥੇ ਪਈ ਹੋਣੀ।
ਇਹਦੇ ਤੇ ਪ੍ਰਧਾਨ ਬੱਚਿਆਂ ਵਾਲਾ ਸਮਾਨ ਹੈ, ਆਪਾਂ ਇੱਥੇ ਹੀ ਕਰਦੇ ਹਾਂ।
ਲੈ, ਉਹ ਕਹਿੰਦੀ ਮੇਰੀ ਮਾਸੀ ਰਹਿ ਗਈ, ਕਹਿੰਦੀ ਮੈਂ ਲੱਭ ਕੇ ਦੇਣੀ ਆ ਮਾਸੀ।
ਦਮੂ ਹੈ ਨਹੀਂ ਤੇ ਹੋਰ ਪੀਸ
ਨੀਚੇ ਹੋਣੀ, ਨੀਚੇ ਹੋਣੀ।
ਦਮੂ ਹੈ ਨਹੀਂ।
ਇਹ ਉਧਰ ਤੇ ਸਾਰੇ ਬਾਕਸ ਰਹਿ ਗਏ ਨੇ ਯਾਰ।
ਇਹ ਮੈਨੂੰ ਕੁਝ ਏਦਾਂ ਦਾ ਲੱਗਦਾ ਮੇਰੇ ਗੁੱਤ ਬਟਨ ਬਹੁਤ ਗੁੰਮ ਹੋਏ ਨੇ ਦਮੂ।
ਉਹ ਡੱਬੀ ਲੈ ਲਓ।
ਨਹੀਂ, ਡੱਬੀ ਖੋਲਣ ਢੱਕਣ ਵਾਲਾ ਕੰਮ ਨਹੀਂ ਕਰਨਾ ਹੈਗਾ।
ਲਓ ਜੀ, ਸਾਡੀ ਇਮੀਗ੍ਰੇਸ਼ਨ ਹੋ ਗਈ ਹੈ, ਅਸੀਂ ਆ ਗਏ ਹਾਂ ਬਾਹਰੇ।
ਹਾਂਜੀ, ਲਓ ਜੀ, ਬੋਰਡਿੰਗ ਪਾਸ ਮਿਲ ਗਿਆ ਸੀ ਸਾਨੂੰ।
ਹਾਂ
ਹੁਣ ਫਿਰ ਸਾਨੂੰ ਸਿੱਧਾ ਫਲਾਈਟ 'ਤੇ ਹੀ ਜਾਣਾ, ਪਰ ਉਸ ਤੋਂ ਪਹਿਲਾਂ ਆਪਾਂ ਲਾਉਂਜ 'ਚ ਵੀ ਆਉਣਾ, ਕੁਝ ਖਾਣਾ ਪੀਣਾ ਹੈ।
ਹਾਂ, ਤੇ ਸਾਡੀ ਜਿਹੜੀ ਦੂਜੀ, ਹਾਂ, ਤੇ ਸਾਡੀ ਬਾਸੀ ਫੈਮਿਲੀ ਹਜੇ ਅੰਦਰ ਹੀ ਹੈ।
ਠੀਕ ਹੈ, ਫਾਲਟ ਹੋ ਗਿਆ ਮੈਨੂੰ ਲੱਗਦਾ।
ਇਮੀਗ੍ਰੇਸ਼ਨ ਫੜ ਲਿਆ ਉਹਨਾਂ ਨੂੰ ਹੈਂ।
ਚਾਬੀ ਤਾਂ ਉਹਨਾਂ ਕੋਲ ਯਾਰ, ਆਪਾਂ ਕੁਝ ਕਰ ਵੀ ਨਹੀਂ ਸਕਦੇ, ਸਮਾਨ ਵੀ ਨਹੀਂ ਰੱਖ ਸਕਦੇ।
ਫਿਰ ਆਪਾਂ ਸਮਾਨ ਲੈ ਕੇ ਉੱਥੇ ਹੀ ਖੜ ਜਾਂਦੇ ਹਾਂ, ਲੌਂਚ 'ਚ ਬਹਿ ਜਾਂਦੇ ਹਾਂ, ਲੌਂਚ 'ਚ ਬਹਿੰਦੇ।
ਪਹਿਲਾਂ ਮੈਨੂੰ ਕੁਝ ਖਵਾਓ ਪਿਓ।
ਚਲੋ
ਲਾਉਂਜ ਚੱਲਦੇ, ਚਲੋ ਲਾਉਂਜ ਉਹ ਸੀ ਆਪਣਾ ਉਧਰ ਕਾਰਡ ਚੱਲਦਾ ਉਧਰ ਕਿ ਨਹੀਂ?
ਚਲੋ।
ਬੈਟਰੀ ਕਿੱਥੇ? ਬੈਟਰੀ ਦਾ ਤਾਂ ਹੈ ਨਹੀਂ ਕੋਈ ਉਹ ਹੀ ਜਿਹੜਾ ਤੁਸੀਂ ਲੈਮਨ ਵਾਟਰ ਜਿਹਾ ਲਿਆ ਕੀ ਸਿਸਟਮ ਹੈ ਇਹ?
ਹੈਂ,
ਆਹ ਲੈਮਨ ਵਾਟਰ ਜਿਹਾ ਲਿਆ ਇਹ
ਇਹ ਪੀ ਕੇ ਦੇਖਾਂਗੇ ਨਾ ਕੀ ਚੀਜ਼ ਹੈ। ਪੀਤਾ ਮੈਂ ਵੀ ਨਹੀਂ। ਇੱਧਰ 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 ਉੱਧਰ ਆਓ। ਅੱਛਾ, ਲੌਂਚ 'ਚ ਬਹਿ ਕੇ ਭੁੱਲ ਨਾ ਜਾਈਏ ਹੁਣ ਇੱਥੇ ਸਮਾਨ।
ਮਾਂ ਦੇ ਟਰਾਲੀ ਲੱਗ ਗਏ ਰੱਖਾਂ, ਭੁੱਲ ਕਿਵੇਂ ਜਾਵਾਂਗੇ?
ਐ ਰੱਖ ਨਾਲ ਨਾਲ। ਕੀ ਖਾਏਂਗੀ ਦੱਸ?
ਖਾਣ ਨੂੰ ਇੱਥੇ ਕੀ ਪੌਪਕੌਰਨ, ਉੱਥੇ ਕਹਿੰਦੇ ਸਟੇ ਕਰਨਾ ਕਿਤੇ ਰਸਤੇ 'ਚ।
ਅੱਛਾ, ਪੀ ਕੇ ਦੱਸ ਕਿਵੇਂ ਦਾ ਹੈ। ਮਿੱਠਾ ਹੈ?
ਸੀਟੋ
ਅੱਛਾ, ਤਾਂ ਹੀ ਤੇਰੇ ਵਾਸਤੇ ਲਿਆ ਮੈਂ। ਅਮਨ ਥੱਕ ਗਈ ਹੋਣੀ ਸਫ਼ਰ 'ਚ।
ਬੜਾ ਉੱਥੇ ਮੈਨੂੰ ਸੱਚੀ ਬਹੁਤ ਪਿਆਸ ਲੱਗ ਰਹੀ।
ਕੀ ਲੈਣਾ ਦੱਸੋ? ਪੌਪਕੌਰਨ
ਉਹੀ ਲੈ ਲਓ, ਹੋਰ ਤਾਂ ਕੀ ਲੈਣਾ। ਇੱਕ ਪੈਕਟ ਲਿਆਓ ਬਸ, ਬਹੁਤ ਹੈ।
ਠੀਕ। ਲੈ ਇੱਕ ਇੱਕ ਦੀ ਤਾਂ ਹੋ ਗਈ ਇਮੀਗ੍ਰੇਸ਼ਨ ਆ ਗਈ ਬਾਰੇ। ਕੀ ਪੁੱਛਿਆ ਤੁਹਾਨੂੰ ਇਮੀਗ੍ਰੇਸ਼ਨ ਵਾਲੇ ਨੇ?
ਨਿੰਬੂ ਪਾਣੀ ਪੀ।
ਕੀ ਪੁੱਛਿਆ?
ਇਮੀਗ੍ਰੇਸ਼ਨ ਵਾਲੇ ਕਹਿੰਦੇ ਤੁਸੀਂ ਰਾਸ਼ਨ ਜ਼ਿਆਦਾ ਲੈ ਲਿਆ, ਘਰ ਨੂੰ ਜਾਓ, ਕਹਿੰਦੇ ਤੁਹਾਡੇ ਕੋਲ ਪੈਸੇ ਮੁੱਕ ਗਏ।
ਸਾਡੀ ਤੇ ਕਾਫੀ ਟਾਈਮ ਇਮੀਗ੍ਰੇਸ਼ਨ ਹੋ ਗਈ, ਲਾਉਂਜ ਆ ਗਏ ਹਾਂ ਫਿਰ।
ਅਸੀਂ ਇਮੀਗ੍ਰੇਸ਼ਨ ਥੋੜੀ ਜਿਹੀ ਲੇਟ ਕਰਦੀ, ਮੈਂ ਕਿਹਾ।
ਇਹ ਬੰਦੇ ਵੀ ਤਿੰਨ ਹਨ ਨਾ, ਆਪਾਂ ਬੰਦੇ ਦੋ ਹਾਂ।
ਹੂੰ ਤਾਂ ਕਰਕੇ ਟਾਈਮ ਲੱਗ ਗਿਆ। ਇਹ ਦੋ ਦੀ ਚੱਲ ਰਹੀ ਹੈ ਜੀ।
ਆ ਦੋ ਚੱਲਦੇ ਇੱਧਰ। ਤੂੰ ਪਹਿਲਾਂ ਨਿਕਲ ਆਈ?
ਮੈਂ ਨਿਕਲ ਆਈ, ਮੇਰੇ ਨਾ ਜੁੱਤੀ ਟੈਟ ਆ ਦੇ,
ਚਲ ਚੱਲ, ਜੁੱਤੀਆਂ ਦੁਕਾਨ ਵੀ ਸਾਹਮਣੇ ਹੀ ਹੈ।
ਜੁੱਤੀ ਲੈ ਲੈਣੇ।
ਹੂੰ ਲੋ ਜੀ, ਹੋ ਗਈ ਇਮੀਗ੍ਰੇਸ਼ਨ ਇੱਧਰ ਵੀ। ਹੌਲੀ ਹੌਲੀ ਉਹਨੇ ਮੇਰਾ ਵਾਹਵਾ ਸਵਾਲ ਜਵਾਬ ਕੀਤੇ ਉਹਨਾਂ ਨੇ।
ਤੈਨੂੰ ਨੀ ਕੁਛ ਪੁੱਛਿਆ?
ਮੈਨੂੰ ਕੋਈ ਨਹੀਂ ਪੁੱਛਿਆ। ਉਹ ਕਹਿੰਦੇ ਤੁਸੀਂ ਆਉਂਦੇ ਜਾਂਦੇ ਰਹਿੰਦੇ ਨਾ, ਅਪ ਡਾਊਨ ਕਰਦੇ ਰਹਿੰਦੇ ਕਹਿੰਦੇ ਤੁਸੀਂ।
ਅੱਛਾ ਹਾਂ, ਅਵਤਾਰ ਕਹਿੰਦੀ ਅਵਤਾਰ ਉਹਨਾਂ ਦੀ ਇਮੀਗ੍ਰੇਸ਼ਨ ਹੋ ਗਈ ਹੈ। ਮੈਂ ਤੈਨੂੰ ਨੀ ਕੁਛ ਪੁੱਛਿਆ ਉਹਨਾਂ ਨੇ?
ਤੁਹਾਡੀ ਇਮੀਗ੍ਰੇਸ਼ਨ ਕਾਫੀ ਟਾਈਮ ਲੱਗ ਗਿਆ ਭਾਜੀ।
ਹਾਂ, ਫਿਰ ਏਅਰਪੋਰਟ ਤੋਂ ਆਈ ਨਿਕਲਣਾ ਹੁੰਦਾ ਬਾਹਰ, ਥੋੜਾ ਟਾਈਮ ਤਾਂ ਲੱਗ ਹੀ ਜਾਂਦਾ ਹੈ।
ਨਹੀਂ ਭਾਈ, ਜੇ ਤੁਸੀਂ ਡੇਲੀ ਡੇਲੀ ਆਉਣ ਜਾਣ ਕਰੋ ਨਾ, ਫਿਰ ਨਹੀਂ ਤੁਹਾਨੂੰ ਇੰਨੇ ਸਵਾਲ ਜਵਾਬ ਕਰਦੇ ਹੈਗੇ। ਸਾਨੂੰ ਨਾ ਕੋਈ ਫਾਲਤੂ ਸਵਾਲ ਨਹੀਂ ਕੀਤਾ।
ਇਹ ਤਾਂ ਹੈ। ਫਿਰ ਤੁਸੀਂ ਥੋੜੇ ਮੇਮ ਸਾਹਿਬ ਲੱਗਦੇ ਹੋ ਨਾ,
ਉਹ ਕਹਿੰਦੇ ਸ਼ੈਨਗਨ ਵੀਜ਼ਾ ਤੁਹਾਡਾ ਲੱਗਿਆ ਹੋਇਆ ਕਹਿੰਦੇ।
ਅਸੀਂ ਦੇਸੀ ਬੰਦੇ।
ਸਾਨੂੰ ਕਹਿੰਦੇ ਤੁਸੀਂ ਇਹ ਕਿੱਥੋਂ ਆ ਗਏ?
ਦਮਨ ਕਰਕੇ ਨਾ ਸਵਾਲ ਕੀਤੇ। ਹੁਣ ਅਸੀਂ ਆਉਂਦੇ ਫਿਰ ਲਾਉਂਜ ਬੈਠੇ ਦਸ ਮਿੰਟ ਇੱਧਰ ਤਾਂ ਹਾਂ, ਉਧਰ ਫਿਰ ਖਾਧਾ ਪੀਤਾ ਥੋੜਾ ਜਿਹਾ।
ਅੱਛਾ, ਲਾਉਂਜ 'ਚ ਬੈਠੇ ਸੀਗੇ ਤੁਸੀਂ ਉੱਥੇ, ਫਿਰ ਲਾਉਂਜ ਦੇ ਵਿੱਚ ਬਹਿ ਕੇ ਤੁਸੀਂ ਨੇ ਆਪਣਾ
ਹੂੰ
ਉਹ ਕੋਈ ਪੈਸੇ ਲੈ ਲਈ, ਹੁਣ ਬਿੱਲ ਹੋ ਗਿਆ ਦਾ,
ਰੈਸਟ ਕਰ ਲਿਆ।
ਹਾਂ,
ਉਹ ਚੱਲ ਗਈ ਸਕੋਰਪੀਅਨ।
ਹੁਣ ਫੜ ਲੂ ਗਿਆ।
ਦੋ ਆ ਗਈਆਂ ਹੁਣ, ਇੱਕ ਹੋਰ ਆ ਗਈ, ਉਹ ਦੇਖ।
ਬਾਕੀ ਪਿਆਸ ਬਹੁਤ ਲੱਗ ਰਹੀ ਹੈ।
ਪ੍ਰਧਾਨ ਸਾਹਿਬ ਨੂੰ ਫੇਰ ਬੁਲਾ ਲਿਆ।
ਨਹੀਂ, ਉਹ ਵਿਆਹ ਨਾਲ ਕਦ ਕੁਛ ਨਵੀਂ ਸਪੈਸ਼ਲ ਚੀਜ਼ ਉਹ ਤੇ ਉਹ ਲੈ, ਵੈਰੀ ਗੁੱਡ, ਆਹ ਤੇ ਕੰਮ ਤੂੰ ਵਧੀਆ ਕਰ ਆਇਆ, ਆਹ ਤੇ ਕੰਮ ਤੂੰ ਬੜਾ ਵਧੀਆ ਕਰ ਆਇਆ।
ਹੈਂ, ਮੈਂ ਆਪਣੇ ਵਾਸਤੇ ਲੈ ਕੇ ਆਇਆ।
ਕਿੱਡਾ ਬੜਾ ਆਪ ਦੇਖੀ ਆਹੀ ਕੌਣ ਆ?
ਅਵਤਾਰ ਨੂੰ ਮੈਂ ਕਿਹਾ ਲੈ ਲਾ, ਅਵਤਾਰ ਕਹਿੰਦਾ ਨਹੀਂ ਲੈਣੇ।
ਮੈਂ ਲੈ ਲੈ ਯਾਰ, ਹੁਣ ਬਿੱਲ ਹੋ ਗਿਆ ਹੈ।
ਇਹ ਐ ਕਰੋ ਨਾ, ਓਏ ਓਏ, ਇਹ ਐ ਕਰੋ, ਜਿਹੜੇ ਉਹ ਲਾਂਦੇ ਸੀ ਨਾ ਚਲਾਨ ਨੂੰ, ਉਹ ਰੌਕਟ ਜੇ ਵਿਚਕਾਰ ਰੱਖ ਲਓ ਕੰਧ ਤੇ, ਜਿਹੜਾ ਹੱਥ ਪੈ ਗਿਆ ਉਹੀ ਸਹੀ।
ਲੈਮੋਨੇਡ, ਇਹ ਪਾਣੀ ਹੈ, ਕੀ ਹੈ ਇਹ?
ਠੀਕ ਹੈ, ਦੇਖੋ
ਇਹ ਭਾਜੀ ਹੈਗਾ ਮਜੀਟੋ,
ਚਲੋ ਚੱਲੀਏ।
ਲਓ ਜੀ, ਘਰ ਦਾ ਕੰਮ ਸਾਰੇ ਬੈੱਡ ਬੁੱਡ ਲਾ ਕੇ ਤੇ ਅਸੀਂ ਅੰਦਰ ਸ਼ਾਪਿੰਗ ਕਰਨ ਆ ਗਏ ਸੀ ਵੀ ਹੁਣ ਨਵਾਂ ਘਰ ਥੋੜੀ ਬਹੁਤੀ ਸ਼ਾਪਿੰਗ ਕਰਨੀ।
ਇੱਕ ਬੋਤਲ ਮੈਨੂੰ ਦੇ ਦਿਓ। ਲਓ ਜੀ, ਸੋਨੂੰ ਕੇ ਨਵੇਂ ਘਰ ਦੀ ਖੁਸ਼ੀ ਚ ਪਾਰਟੀਆਂ ਚੱਲਣੀਆਂ ਹੈ।
ਲੋਕੀ ਤਾਂ ਬੀਅਰ ਦੀ ਪਾਰਟੀ ਕਰਦੇ, ਕੁਲਵਿੰਦਰ ਪਤਾ ਨਹੀਂ ਕਾਹਦੀ ਪਾਰਟੀ ਕਰਦੀ।
ਆਈ ਰਾਸ਼ਨ ਲੈ ਕੇ ਆਏ ਬਸ। ਤੇ ਆਹ ਦੇਖੋ, ਚਲੋ ਪ੍ਰਧਾਨ ਸਾਹਿਬ,
ਪੁਦੀਨਾ ਇਹ ਚ ਤੇ ਨਿੰਬੂ ਹੈ।
ਹਾਂ
ਪੁਦੀਨਾ ਬਹੁਤ ਕੁਛ ਹੈ ਇਹਦੇ ਵਿੱਚ।
ਚਲੋ ਸਮਾਨ ਰੱਖਣਾ ਵੀ ਗੱਡੀ 'ਚ ਟਾਈਮ ਲੱਗਣਾ।
ਚਲੋ
ਅਸੀਂ ਪ੍ਰੋਗਰਾਮ ਕਰਦਾ ਆ ਕਿਤੇ ਜਾਣ ਦਾ।
ਚਲੋ
ਅੱਜ ਸਟੇ ਵੀ ਕਰਨਾ ਕਿਤੇ ਭਾਈ, ਸਾਡਾ ਸਟੇ ਹੈਗਾ ਇੱਕ ਦੋ ਜਗ੍ਹਾ ਤੇ।
ਅੱਜ ਸਟੇ ਕਰਨਾ, ਤੁਹਾਨੂੰ ਸਰਪ੍ਰਾਈਜ਼ ਦਿੰਦੇ ਆ, ਜਰਾ ਮੋੜ ਲਿਓ ਐ ਨੂੰ ਗੱਡੀ।
ਚਲੋ,
ਇਧਰ ਨੂੰ
ਇਹ ਤਾਂ ਨੱਡੀ ਛੋਟੀ ਸਹੀ ਰਹਿੰਦੀ ਹੁੰਦੀ।
ਅਮਨ ਫੀਲਿੰਗ ਲੈ ਕੇ ਦੇਖ ਲਵੇ, ਖੜ ਕੇ ਦੇਖ।
ਜੋ ਲਵੇ ਖੜਨ ਕਿ ਮੈਂ
ਆਏ
ਹਾਏ ਫਿਰ ਭਾਜੀ ਪ੍ਰਧਾਨ ਜੀ ਕਿਤੇ ਮੈਂ ਚਲਾਉਣ ਲੱਗ ਗਈ ਨਾ।
ਮੈਂ ਥੈਲਾ ਲਿਆਈ ਆ ਤਾਂ
ਅਮਨ ਦੀ ਹਾਈਟ ਦੇਖ ਤੇ ਗੱਡੀ ਦੀ ਹਾਈਟ ਦੇਖੋ।
ਥੈਲਾ ਲੈ ਕੇ ਆਈ ਆ, ਥੈਲਾ
ਇਹਦਾ ਇੱਕ ਕੰਮ ਕਰਦੇ, ਪਾਰਟੀਸ਼ਨ ਕਰ ਲੈਂਦੇ ਆ,
ਹੁਣੇ ਆਪਾਂ ਇਹਨਾਂ ਨੂੰ
ਮੈਂ ਕਿਹਾ ਮੈਂ
ਬਾਰਡਰ ਨੂੰ।
ਸਰਪ੍ਰਾਈਜ਼ ਕਰਤੀ ਗੱਡੀ ਦੀ ਚਾਬੀ ਖੋਲ
ਥੈਲਾ ਲਿਆਈ ਆ, ਵੇਖੋ ਥੈਲੇ 'ਚ ਪਾਓ ਆਪਣਾ ਸਮਾਨ, ਇਹਨਾਂ ਵੀ ਗੱਡੀ 'ਚ ਹੀ ਰੱਖ ਲੈਣਾ ਸਾਰਾ, ਕੋਈ ਚੱਕਰ ਨਹੀਂ, ਟੈਨਸ਼ਨ ਲੈਣ ਦੀ ਕੀ ਲੋੜ ਹੈ, ਇੱਕ ਡੱਬਾ ਰੱਖ ਲਓ।
ਚਲੋ, ਆਹ ਕਿਹਦਾ ਸਮਾਨ ਹੈ? ਸੁੰਦਰ ਹੋਣਾ ਤਾਂ ਹੈ। ਚਲੋ, ਤੁਸੀਂ ਇਹ ਸਮਾਨ ਬੜਾ ਘੱਟ ਲੈਤਾ ਯਾਰ।
ਵੀ ਬਾਬਾ ਤੈਨੂੰ ਦੇਖ ਦੇਖ ਕੇ ਲਿਆ ਮੈਂ ਸਮਾਨ।
ਮੈਨੂੰ ਦੇਖ ਕੇ ਘੱਟ ਲਿਆ, ਮੇਰੇ ਦੇਖ ਕੇ ਤਾਂ ਵੱਧ ਲਿਆ ਕਰੋ।
ਨਹੀਂ ਨਹੀਂ, ਤੈਨੂੰ ਦੇਖ ਕੇ ਘੱਟ ਲਈਦਾ ਨਾ।
ਹੈਂ,
ਲੈ ਕੇ ਕੱਢ ਦਿੱਤਾ।
ਇਹ ਕਿਹਾ ਵੀ ਤੁਸੀਂ ਹੁਣ ਹੋ ਗਏ ਹੋ ਸੈਪਰੇਟ ਤਾਂ ਸਮਾਨ ਘੱਟ ਆਇਆ ਹੈ ਨਾ।
ਤੁਸੀਂ ਆ ਅੱਡ ਹੋ ਗਿਆ ਸਾਡੇ ਤੋਂ, ਅਸੀਂ ਤਾਂ ਘੱਟ ਲਿਆ, ਪਰ ਤੁਹਾਡੇ ਕਰਕੇ ਵੱਧ ਲੈਣਾ ਪੈਂਦਾ ਯਾਰ।
ਅੱਡ ਨਹੀਂ ਹੋਏ ਅਸੀਂ, ਨਾਲ ਸਰਾਣੇ ਹੀ ਬੈਠੇ ਆ ਤੁਹਾਡੇ।
ਨਹੀਂ, ਆਡੀ
ਚਲੋ ਗਗਨ, ਆਪਣਾ ਹੱਡ ਪਾ।
ਆਪਣੀ ਟਰਾਲੀ ਕਿੱਥੇ ਆ?
ਗੱਡੀ 'ਚ ਰੱਖ ਦੋ, ਬਾਅਦ 'ਚ ਚੱਕਣਾ ਔਖਾ ਹੋਊਗਾ ਥੱਲੇ।
ਟਰਾਲੀ ਆ ਪਈ ਆ।
ਅੱਛਾ, ਨਹੀਂ ਫਿਰ ਤੁਸੀਂ ਤਾਂ ਮੈਂ ਕਹਿੰਦਾ ਇਹ ਖੁੱਲੇ ਰੱਖ ਲੈਂਦੇ
ਇੱਕ ਆ ਮੇਰੇ ਕੋਲ
ਕੀ ਕਰਦੀ ਹੈ?
ਤੁਸੀਂ ਖੁੱਲ।
ਰੱਖ ਸਮਾਨ ਰੱਖੀ ਚਲੋ।
ਲੈ, ਪਤਾ ਨੀ ਡੱਡੀਆਂ ਡੱਡੀਆਂ ਵੱਜਣੀਆਂ।
ਆ ਭਾਰੀ ਆਈਟਮਾਂ ਰੱਖ।
ਆ ਲੈ ਲਿਆ ਮੈਂ ਬੈਂਟੀ ਵਾਸਤੇ ਦਸ ਕਿਲੋ।
ਉਹ ਠੀਕ ਹੈ।
ਮੈਂ ਸ਼ਾਪਿੰਗ ਘਰੇ ਦਿਖਾਵਾਂਗੀ ਜਾ ਕੇ। ਹਾਂ, ਕੀ ਸ਼ਾਪਿੰਗ ਕੀਤੀ ਆ ਵੀ ਭਰਿਆ ਪਿਆ।
ਕਿਵੇਂ
ਮੈਂ ਘਰੇ ਜਾ ਕੇ ਦੱਸਾਂਗਾ ਤੁਹਾਨੂੰ, ਭੈਣਾਂ ਕਹਿੰਦੀਆਂ ਨੇ ਕਿਚਨ ਦਾ ਸਮਾਨ ਕੀ ਕੀ ਲੈ ਕੇ ਸਾਨੂੰ ਸਾਰਾ ਦਿਖਾ ਦਿਆ ਕਰੋ।
ਆ ਦਾਲਾਂ ਸ਼ਾਲਾਂ
ਸਾਰਾ ਉਹ ਚ ਰੱਖਣੀ ਸੀ।
ਪਹਿਲਾਂ ਐਂ ਦੱਸ, ਆਹ ਕਰ ਬੰਦ ਕਰ ਕੈਮਰਾ। ਕੀ ਗੱਲ ਹੋਈ ਮੈਨੂੰ ਪਹਿਲਾਂ ਗੱਲ ਦੱਸ।
ਲਓ ਜੀ, ਫਾਈਨਲੀ ਘਰ ਆ ਗਏ। ਸੋਨੂੰ ਅੱਡ ਹੋ ਗਈ ਤੇ ਪਰ ਫੇਰ ਵੀ ਸੋਨੂੰ ਦੀ ਆਦਤਾਂ ਨਹੀਂ ਜਾਂਦੀਆਂ ਹੈਗੀਆਂ। ਹੁਣ ਇੱਥੇ ਬੈਠੀ ਜਾਣ ਕੇ ਮਚਲੀ ਹੋ ਕੇ ਵੀ ਸਬਜ਼ੀ ਇੱਥੋਂ ਲੈ ਜਾਂਗੀ।
ਨਹੀਂ ਅੜੀਏ, ਏਡੇ ਦਾ ਇੰਨੇ ਅੱਜ ਦਾ ਕੀ ਕੁੱਤੀ ਅੱਡ ਹੋਣਾ ਏ।
ਅਸੀਂ ਖਾਣੇ ਹੀ ਨਹੀਂ ਖਾਣਾ। ਇਹਨੇ ਉੱਥੇ ਕਹਿੰਦੀ ਕੁਲਵਿੰਦਰ ਨੂੰ ਅੱਧਾ ਕਿਲੋ ਮਟਰ ਲੈ ਲਈ।
ਨਹੀਂ ਨਹੀਂ, ਹੋਰ
ਮੈਂ ਤੇਰਾ ਲਾਂਭਾ
ਮੈਂ ਤਾਂ ਉਦੋਂ ਦੀ ਦਿਲ ਤੇ ਲੱਗ ਗਈ ਗੱਲ।
ਹੋਰ
ਤੇਰਾ ਲਾਂਭਾ ਆ ਗਿਆ।
ਮੈਂ ਕਿਹਾ
ਆ ਤੇ ਨਹੀਂ, ਇਹ ਇਹ ਇਹਦਾ ਬੰਦਾ ਕਹਿੰਦਾ ਤੁਸੀਂ ਲੈ ਲਓ ਇੱਥੋਂ, ਮੈਂ ਆਪੀ ਛਾਲੀ ਤੋਂ ਲਿਆਉਂਗਾ।
ਹੁਣ ਮੈਂ ਹੁਣ ਮੈਂ ਵਿੱਚ ਜਾਮਣ
ਉਹਨੇ ਕਾਹਤੋਂ ਇੰਨੀ ਗੱਲ ਕਹੀ ਫਿਰ?
ਵਿੱਚ ਮੈਂ ਜਾਮਣ ਪੈ ਕੇ ਹੁਣ ਮੈਂ ਸੁਲਾ ਕਰਾਈ, ਮੈਂ ਕਿਹਾ
ਹਾਂ ਹਾਂ
ਉਹਨੇ ਇਹ ਨਹੀਂ ਕਿਹਾ ਕਿ ਮੈਂ
ਨਹੀਂ।
ਹਾਂ ਹਾਂ
ਮਤਲਬ ਆਪਣੇ ਵਾਸਤੇ ਲਿਆਉਂਗਾ। ਉਹ ਕਹਿੰਦਾ ਤੁਸੀਂ ਜੇ ਲੈਣੇ ਲੈ ਲਓ, ਨਹੀਂ ਤਾਂ ਮੈਂ ਸ਼ਾਜਲੀ ਤੋਂ ਲਿਆਉਂਗਾ।
ਹਾਂ, ਕਹਿੰਦਾ ਮੈਂ ਆਪਣੇ ਤੇ, ਕਹਿੰਦਾ ਤੁਸੀਂ ਲੈ ਲਓ, ਮੈਂ ਆਪਣੇ ਤੇ ਛਾਲੀ ਤੋਂ ਲਿਆਉਂਗਾ, ਕਹਿੰਦਾ ਐਡਾ
ਐ ਕਿਹਾ। ਮੈਂ ਆਪਣੇ ਗਗਨ ਆਪਣੇ ਨਹੀਂ ਉਹਨੇ ਕਿਹਾ।
ਫਿਰ ਤੂੰ ਕਹਿ ਤਾ ਵੀ ਮੈਂ ਅੱਧਾ ਕਿਲੋ ਲੈ ਲਿਆ ਤੇ ਉਹ ਕਹਿੰਦਾ ਨਾ ਮੈਂ ਛੱਡ।
ਕਿਹਾ ਇਹਨੇ। ਆ ਫਿਰ ਮੈਂ ਵੀ ਕਿਹਾ, ਮੈਂ ਪ੍ਰਧਾਨ ਤੋਂ ਵੀ ਆਪਣੇ ਅੱਧਾ ਕਿਲੋ ਲਈ, ਮੈਂ ਕਿਹਾ।
ਗਗਨ, ਉਹਨੇ ਕਿਹਾ ਕਿ ਨਹੀਂ ਤੇ ਮੈਂ ਸ਼ਾਜਲੀ ਤੋਂ ਲਿਆਉਂਗਾ, ਉਹਨੇ ਇਹ ਨਹੀਂ
ਹੋਰ
ਤੁਹਾਨੂੰ
ਕਿਹਾ
ਨਹੀਂ ਨਹੀਂ ਨਹੀਂ,
ਮੈਂ ਤਾਂ ਹੀ ਤੁਸੀਂ ਨਾਲ ਸਮਝਦਾਰ ਬੰਦੇ ਨੂੰ ਲੈ ਕੇ ਜਾਇਆ ਕਰੋ, ਤੁਸੀਂ ਇਕੱਲੀਆਂ ਨਾ ਜਾਇਆ ਕਰੋ ਬਾਜ਼ਾਰ।
ਕਿ ਮੈਂ ਆਪਣੇ ਲਿਆਉਂਗਾ।
ਉਹੀ ਤਾਂ ਗੱਲ ਹੈ ਸਿਆਣ ਤੱਕ। ਚਲੋ ਜੀ, ਆਪਾਂ ਲੜ ਲਈਏ ਪਹਿਲਾਂ, ਤੁਹਾਨੂੰ ਬਾਅਦ ਚ ਮਿਲਦੇ ਹਾਂ।
ਸਿਆਣੇ ਸਿਆਣੇ ਘਰੇ ਰਹਿ ਗਏ।
ਤੇ
ਮਰ ਜੇ
ਆਹੋ ਜੇ ਸਿਆ
ਤੇ
ਸੋਨਾ ਇੱਕ ਲੱਖ ਬੱਤੀ ਹਜ਼ਾਰ ਨੂੰ ਹੋ ਗਿਆ।
ਕੋਈ ਨਹੀਂ, ਤੂੰ ਗਾਹ ਭੈਣ ਚੋ ਕੈਂਠਾ ਕਢਾਣਾ।
ਤੇ ਕਿੱਡੀ ਗੱਲ ਹੈ, ਫਿਰ ਕੀ ਹੋ ਗਿਆ ਏ? ਹਾਂ।
ਤੇ ਕੀ ਪਤਾ ਕੁੱਤੇ ਘੰਟਾ ਕਢਾ ਹੀ ਲੈਂਦੀ। ਹੁਣ ਮੈਂ ਅੱਜ ਰੇਟ ਵੇਖਿਆ, ਮੈਂ ਕਿਹਾ ਮਰੋ ਕਿਤੇ, ਇੱਕ ਲੱਖ ਬੱਤੀ ਨੂੰ ਹੋ ਗਿਆ।
ਤੇ ਚੱਲ ਕੋਈ ਨਾ, ਕੈਂਠੇ ਕਢਾ ਹੀ ਲੈਣੇ ਸੁੱਖ ਨਾਲ।
ਕਢਾਇਆ ਨਹੀਂ ਨਹੀਂ
ਹਾਂ,
ਹੋਰ
ਇਹਨੂੰ
ਆਹ ਵੇਖਾਂ ਸੁੱਖ ਨਾਲ,
ਆਹ ਕੀ ਗੱਲ ਕੀਤੀ ਆ?
ਤੇ ਮੈਂ ਕਿਹੜਾ ਤੈਨੂੰ ਕਿਹਾ
ਆਹ ਵੇਖ ਸੁੱਖ ਨਾਲ, ਆਹ ਵੇਖ ਸੁੱਖ
ਆ ਵੇ
ਕੈਂਠਾ ਇਹ ਉਹ
ਨਾਲ।
ਇਹ ਸਭ ਡੂਢ ਸੌ ਡੂਢ ਸੌ।
ਉਹ ਕੁੱਤੀਓ ਸੁਣ ਲਓ ਹਰਾਮ ਜਾਦੀਓ ਕੁੱਤੀਓ
ਹਾਂ, ਉਹ ਵੱਡੀ ਦੀ ਗੱਲ ਸੁਣ ਲੈ।
ਹਾਂ,
ਕੁੱਤੀਓ, ਮੈਂ ਕਹਿੰਦੀ ਕੈਂਠਾ ਹੁੰਦਾ ਵੱਡਾ।
ਨਹੀਂ ਕੁੱਤਿਓ ਨਹੀਂ ਕਹਿਣਾ ਹੈਗਾ, ਮੂੰਹ ਤੋੜ ਦਾਂਗੇ ਤੇਰਾ।
ਸੋਨੂ, ਇੱਜ਼ਤ ਨਾਲ ਗੱਲ ਕਰ, ਮੈਂ ਤੈਨੂੰ ਦੀਦੀ ਦੀਦੀ ਕਰਨ ਦਈ, ਤੂੰ ਮੇਰੇ ਸਿਰ ਤੇ ਚੜ।
ਹਾਂ, ਕੈਂਠਾ ਹੁਣ ਸੰਗਲ ਕਢਾ ਲਈਏ।
ਮੈਂ ਮੈਂ ਵੱਡੀ ਆ ਤੇ ਫਿਰ ਦੀਦੀ ਕਹੇਂਗੀ।
ਕੈਂਠਾ ਹੁੰਦਾ ਏਡਾ ਮੋਟਾ ਮੋਟਾ।
ਹਾਂ, ਐ ਕਹਿੰਦੀ।
ਮੂੰਹ ਵੀ ਹੋਣਾ ਚਾਹੀਦਾ ਪਾਉਣ ਵਾਲਾ, ਕਈਆਂ ਦੇ ਮੂੰਹ ਨੀ ਚਾਹੀਦਾ ਜਿਹੜੇ ਕੈਂਠੇ ਪਾਈ ਫਿਰਦੀਆਂ।
ਤੇ ਅਮਨ, ਮੇਰੀ ਗੱਲ ਸੁਣ ਸੋਨੂ, ਹੁਣ ਜ਼ਰੂਰੀ ਥੋੜੀ ਹਰ ਚੀਜ਼ ਕੈਮਰੇ ਤੇ।
ਓ ਵਾਹ ਜੀ ਵਾਹ, ਪ੍ਰਧਾਨ ਸਾਹਿਬ ਛਾ ਗਏ।
ਤੇਰਾ ਮੂੰਹ ਤੇ ਆ ਵੀ ਪਾਣ ਵਾਲਾ ਨਹੀਂ, ਕਾਹਤੋਂ ਪਾਈ ਫਿਰਦੀ?
ਇਹ ਪ੍ਰਮਾਤਮਾ ਦਿੰਦਾ ਹੀ ਇਹੋ ਜਿਹਾ ਜਿਹਨਾਂ ਦਾ ਮੂੰਹ ਨਹੀਂ ਪਾਉਣ ਵਾਲਾ।
ਗਗਨ ਤੂੰ ਕੋਈ ਰਿਸਪੌਂਸ ਕੋਈ ਰਿਸਪੌਂਸ ਦਿੱਤਾ ਮੇਰੀ ਜੈਕਟ ਦਾ।
ਹਾਂ,
ਲੈ ਉਦੋਂ ਨਾਲ ਹੀ ਮੈਂ ਵੇਖੀ, ਮੈਂ ਤਾਂ ਉਦੋਂ ਹੀ ਕਹਿ ਤਾ ਵੀ ਜੈਕਟ ਸੋਹਣੀ ਹੈ।
ਉਦੋਂ ਤੇਰੇ ਸਾਹਮਣੇ ਤਾਂ ਗਗਨ ਨਾਲ ਹੀ ਤੇ ਹੈਗੀ ਸੀ।
ਬਸ ਠੀਕ ਹੈ, ਬਸ ਪਾਸ
ਮੇਰੇ ਹੁੰਦਿਆਂ ਤੇ ਲਈ ਸੀ ਤੁਸੀਂ।
ਪਰਨੀਤ,
ਪਾਸ ਹੋ ਗਿਆ।
ਮੈਂ ਕਹਿੰਦੇ ਜਦੋਂ ਜਦੋਂ
ਆ ਪਰਨੀਤ ਨੂੰ ਕਹੋ ਤੇ ਵੀਡੀਓ ਪਾ ਦੇ ਉਸ ਬੁਟੀਕ ਵਾਲੇ ਚੈਨਲ ਤੇ।
ਬਲਵਿੰਦਰ ਨੂੰ ਉਹ ਵਾਲੀ ਪਾਣੀ ਉਹ ਪੀਲੀ ਵਾਲੀ ਜੈਕਟ।
ਜਦੋਂ ਜਦੋਂ ਬੰਦਾ ਬੁੱਢਾ ਹੁੰਦਾ ਨਾ ਉਹਨੂੰ।
ਜਿੰਨੇ ਪੁਰਾਣੇ ਕੱਪੜੇ ਮੈਂ ਕੱਢ ਕੇ ਰੱਖੋ, ਬਲਿੰਦਰ ਆਉਣ ਵਾਲਾ, ਬਲਿੰਦਰ ਨੂੰ ਦੇਣੇ, ਉਹ ਬੜੇ ਪਾਉਂਦਾ ਹੁੰਦਾ ਨਹੀਂ ਹੈ।
ਕਿਉਂ ਨਹੀਂ, ਉਹ ਕਿਹੜਾ ਭੁੱਖਾ ਨੰਗਾ ਵਿਚਾਰਾ।
ਭਾਵੇਂ ਭੁੱਖਾ ਨਾ ਕਿ ਉਹਨੂੰ ਆਪ ਨੇ ਪਾਉਣੇ ਪੁਰਾਣੇ ਹੀ ਨੇ ਉਹਨੇ।
ਨਾ ਨਹੀਂ ਆਵੇਂ ਤੂੰ ਸਾਡੇ ਬੰਦੇ ਨੂੰ ਏਦਾਂ ਕਿੱਦਾਂ ਕਹਿ ਤਾ?
ਹਾਂ ਹਾਂ, ਫਤਿਹ ਦੇ ਪਾਪੇ ਨੂੰ ਐ ਕਿਵੇਂ ਕਹਿਤਾ।
ਕਹਿੰਦਾ ਕਹਿੰਦਾ ਆਪਾਂ ਕਦੇ ਰੋਟੀ ਉੱਧਰ ਖਾਇਆ ਕਰਾਂਗੇ ਇੱਧਰ। ਮੈਂ ਕਿਹਾ ਤੂੰ ਦੇਖੀ ਮੈਂ ਪੱਕਣੀ।
ਕੁੱਤੇ ਰਾਤੀ ਤੂੰ ਸੱਚੀ ਮੰਨਣਾ ਨਹੀਂ, ਸੌ ਮਹਾਰਾਜ ਦੀ, ਤੁਸੀਂ ਮੰਨੋ ਚਾਹੇ ਨਾ ਮੰਨੋ।
ਹੂੰ ਮਹਾਰਾਜ ਸੌ ਮਹਾਰਾਜ ਸੌ ਲੱਗੇ।
ਇਹ ਉਧਰ ਤੁਰ ਕੇ ਪੈ ਗਏ ਜਾ ਕੇ, ਤੁਸੀਂ ਮੰਨਣਾ ਨਹੀਂ ਨਾ, ਤੁਸੀਂ ਕੁੱਤੜੀਓ ਮੰਨਣਾ ਨਹੀਂ ਹੈਗਾ। ਇਹ ਉਧਰ ਤੁਰ ਗਏ ਅੜੀਏ।
ਸਰਬਜੀਤ ਦੀਦੀ ਦੀ ਯਾਦ ਆ ਗਈ, ਸਰਬਜੀਤ ਦੀਦੀ ਨੇ ਕੁੱਤੜੀ।
ਹਾਂ, ਮੈਂ ਤਾਂ ਕਿ ਕੁੱਤੜੀਓ ਤੁਸੀਂ ਮੰਨਣਾ ਨਹੀਂ। ਇਹ ਉਧਰ ਤੁਰ ਕੇ ਕੁੱਤੀ ਮੈਨੂੰ ਹੌਲੀ ਪਈ ਜਾਣ, ਮੈਨੂੰ ਐ ਲੱਗਣ ਡਿਆ ਜਿੱਦਾਂ ਅੱਡ ਹੋ ਗਏ।
ਤੈਨੂੰ ਪੈਂਦੇ, ਇਹਨੂੰ ਨਹੀਂ ਪੈਂਦੇ ਨਾ।
ਤੇ ਹੋਰ
ਇਹ ਸ਼ੁਕਰ ਕੀਤਾ।
ਮੈਂ ਮੈਂ ਬੜਾ ਰੋਈ, ਮੈਂ ਕਿਹਾ ਹਾਏ ਅੱਡ ਹੋ ਗਏ ਵੀ ਉਹ
ਨਹੀਂ, ਮੈਨੂੰ ਤਾਂ ਬਥੇਰੇ ਹੌਲ ਪਏ ਹਨਾ।
ਨਹੀਂ
ਕੀ ਉਹ ਦੋ ਜੀ ਹੁਣ ਉਧਰ।
ਜਦੋਂ ਇਹ ਸਵੇਰੇ ਉੱਠ ਕੇ ਨਹੀਂ ਨਾ ਸਵੇਰੇ ਉੱਠ ਕੇ ਨਹੀਂ ਨਾ ਆਏ ਹੈਗੇ ਤੇ ਮੇਰਾ ਜੀ ਕਰੇ ਜਾਂ ਤੇ ਮੈਂ ਕਿਹਾ ਹੋਰ ਸੁੱਤੇ ਪਏ ਹੁਣ ਭਾਵੇਂ, ਤੇ ਮੈਂ ਕਾਹਤੋਂ ਉਹਨਾਂ ਦਾ ਬਾਹਰ ਖੜਕਾਵਾਂ ਸਵੇਰੇ ਸਵੇਰੇ ਜਾ ਕੇ।
ਛੇ ਵਜੇ ਮੈਂ ਇੱਧਰ ਆਈ, ਤਾਲਾ ਲੱਗਾ, ਮੈਂ ਤੁਰ ਗਈ।
ਨਾ ਮੈਂ ਤੇ ਸਵੇਰੇ ਜਦੋਂ ਨਾ ਮੈਂ ਤੇਰੇ ਕਰਕੇ ਉੱਠਦੇ ਸਾਰ ਪਹਿਲਾਂ ਤਾਲਾ ਹੀ ਖੋਲਿਆ, ਪੌਣੇ ਕੇ ਸੱਤ ਵਜੇ ਪਹਿਲਾਂ ਤਾਲਾ
ਉਹ ਚਾਹ ਮੰਗਦਾ ਸੀ ਅਵਤਾਰ।
ਆਓ ਵੇਖ ਲੈ ਸੋਨੂੰ, ਹੁਣ ਤੂੰ ਸੋਨੂੰ ਕੈਮਰਾ ਲੱਗਾ ਤਾਂ ਆਵਾਜ਼ ਵੀ ਦਿੰਦਾ ਕੈਮਰਾ।
ਖੋਲ ਕੇ ਗਈ ਮੈਂ।
ਦੇਖ ਲਓ, ਦੇਖ ਲਓ, ਛੇ ਆਈ, ਮੈਂ ਕਿਹਾ
ਵੇਖ ਲੋ।
ਹੋਰ
ਤਾਲਾ ਲੱਗਿਆ, ਮੈਂ ਮੁੜ ਗਈ।
ਤੇ ਫਟਾਫਟ ਫਿਰ ਮੈਂ ਫਤਿਹ ਨੂੰ ਕਿਹਾ ਯੂਨੀਫਾਰਮ ਪਾ ਕੇ, ਮੈਂ ਕਿਹਾ ਜਾ ਭੱਜ ਕੇ ਜਾ ਉਹਨਾਂ ਦੀ ਬੈਲ ਮਾਰ ਕੇ ਆ।
ਕੋਈ ਰੌਲਾ ਨਹੀਂ ਪਿਆ ਸਾਡੇ ਘਰੇ ਸਵੇਰੇ, ਕੁਛ ਨਹੀਂ। ਸੋਨੂੰ ਰੌਲਾ ਪਾਉਂਦੀ ਰਹਿੰਦੀ ਉੱਠ ਕੇ।
ਮੈਂ ਕਿਹਾ ਜਾ ਬੈਲ ਮਾਰ ਕੇ ਆ।
ਅੱਜ ਤੇ ਮੈਂ ਆ ਗਈ ਹਾਂ, ਕੱਲ ਨੂੰ ਆਉਣਾ ਵੀ ਨਹੀਂ, ਕੱਲ ਨੂੰ ਆਉਣਾ ਵੀ ਨਹੀਂ ਮੈਂ।
ਲੋ ਜੀ, ਸੋਨੂੰ ਭੈਣ ਹੋ ਗਈ ਸਾਡੇ ਨਾਲ ਅੱਡ।
ਅਮਨ, ਤੇਰੀਆਂ ਗੱਲਾਂ ਹੁਣ ਬਰਸ਼ੇ ਖਾਣ ਵਾਲੀਆਂ ਹੁੰਦੀਆਂ ਈ।
ਹੋਰ ਗੱਲਾਂ ਤੇ ਵਰਸੇ ਖਾਣ ਵਾਲੀਆਂ।
ਚਾਹ ਡੱਪ ਲੈ, ਚਾਹ ਵਾਰ ਲੈ ਸਿੱਟ।
ਚਲੋ ਚਾਹ ਪੀਏ ਤੇ ਤੁਹਾਨੂੰ ਨਵੇਂ ਵਲੌਗ ਨਾਲ ਮਿਲਦੇ ਆ। ਬਾਏ, ਟਾਟਾ।
ਉਹਨਾਂ ਨੂੰ ਚਾਕੂ ਕੱਢ ਲੈ ਵਿੱਚੋਂ,
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ।
ਚਾਹ ਕੱਢਦੀ ਆ ਮੈਂ।
ਚਾਕੂ ਕਿਤੇ।